ਕਿਹ ਜਮਾਨਾ ਸੀਗਾ ਕਾਲੀਦਾਲ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ ਜਦੋਂ ਬਾਦਲ ਬਦਵਾਰ ਕੋ ਆ ਗਈ ਬਾਦਲ ਬਦਵਾਰ ਨੇ ਇਸ ਪਾਰਟੀ ਦਾ ਸਤਿਆਨਾਸ਼ ਕਰਕੇ ਰਸਤਾ ਅੱਜ ਕਿੱਥੇ ਮਲੂਕੇ ਹੋਣੀ ਧੀਨ ਸੇ ਹੋਣੀ بڑے بڑے ਬੰਦੇ ਪਾਰਟੀ ਛੱਡ ਕੇ ਚੱਲ ਗਏ ਕਿਉਂ ਛੱਡ ਗਏ ਕਿਉਂਕਿ ਬਦਵਾਰ ਇਹਨਾਂ ਨੇ ਬੇੜਾ ਗਲ ਕੀਤਾ ਮਜੀਠੀਆ ਐਂਡ ਕੰਪਨੀ ਜੱਜੇ ਜੱਜੇ ਦੇ ਸਾਲੇ ਨੇ ਪੰਜਾਬ ਦਾ ਸਤਿਆਨਾਸ਼ ਵਟ ਕੇ ਰਸਤਾ ਸਾਡੇ ਕੋ 2 ਸਾਲ ਦੇ ਕੰਮ ਨੇ ਇਹ ਬੰਦੇ ਆਪਣੇ ਕੰਮ ਗਰੋਹ ਅਈ ਦੱਸਾਂਗੇ ਕਿ 25 ਸਾਲ ਰਾਜ ਕਰਕੇ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ ਪੰਜਾਬ ਕਿੱਥੇ ਸੇ ਕਿੱਥੇ ਪਹੁੰਚ ਗਿਆ ਸਾਨੂੰ ਦੱਸੋ ਕਿਹੜੀ ਇੰਡਸਟਰੀ ਲੱਗੀ ਸਾਨੂੰ ਦੱਸੋ ਕਿਹੜੀ ਯੂਨੀਵਰਸਿਟੀ ਬਣੀ ਸਾਨੂੰ ਦੱਸੋ ਕਿਹੜਾ ਹਸਪੀਟਲ ਬਣਿਆ ਪੰਜਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਪ੍ਰਕਾਸ਼ ਸਿੰਘ ਬਾਦਲ ਸਾਧੂ ਸਾਹਿਬ ਜੀ ਅਸੀਂ ਤਾਂ 2 ਸਾਲ ਦਾ ਤੁਹਾਨੂੰ ਸਾਫ ਦੇ ਦੇ 2 ਸਾਲ ਦੇ ਉਹ ਦਿਨ ਆਈਦੀ ਸਾਹਿਬ ਉੱਥੇ ਸੀਗੇ ਇਹ ਨਾਲੇ ਤੁਸੀਂ ਸਾਰੇ ਸੀਗੇ ਮੈਂ 2 ਸਾਲ ਦਾ ਆਪਣਾ ਹਸਾਬ ਤਾਂ ਦਿੱਤਾ ਮੈਂ ਕਿਹਾ 2 ਸਾਲ ਦੇ ਚਾਹ ਕੰਮ ਕੀਤਾ ਐ ਨਾਲੇ ਵਾਲਿਆਂ ਨੂੰ ਕਿਹਾ ਕਿ ਜੇ ਮੈਂ ਕੰਮ ਕੀਤਾ ਵੋਟ ਪਾਇਓ ਨਹੀਂ ਕੀਤਾ ਤਾਂ ਨਾ ਪਾਓ ਇਹਨਾਂ ਕੋਲ ਇਹਨਾਂ ਕੋਲ ਸਾਫ਼ ਤੇ ਲਓ 2 ਸਾਲ ਦੇ ਵਿੱਚ ਟੈਲ ਤੋਂ ਬਿਨਾ ਦੇ ਕੁਝ ਕਰ ਦੇਣ ਕਿ ਟੈਲਾ ਲਾਉਣ ਤੋਂ ਬਿਨਾ ਇਹਨਾਂ ਕੋਲ ਕੁਝ ਕੀਤਾ ਹੋਵੇ ਕੋਈ ਇੰਡਸਟਰੀ ਲਾਈ ਹੋਵੇ ਕੋਈ ਕਾਰਖਾਨਾ ਬਣਾਇਆ ਹੋਵੇ ਕੁਝ ਕੀਤਾ ਹੋਵੇ ਫਿਰ ਤੇ ਵੋਟ ਦੇ ਹੱਕਦਾਰ ਦੇ ਕਾਦੀ ਵੋਟ ਪਾਈਏ ਇੱਕ ਪਾਸੇ 75 ਸਾਲ ਵਾਲੇ ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ ਕਾਲੀਆਂ ਨੇ ਕਾਂਗਰਸ ਦੇ ਔਰ ਇੱਕ ਵਾਰਸੇ 2 ਸਾਲ ਵਾਲੇ ਇੱਕ ਵਾਰਸੇ ਅਸੀਂ 2 ਸਾਲ ਵਾਲੇ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ ਇੱਕ ਵਾਰਸੇ 75 ਸਾਲ ਜਿਹੜਾ ਇਹਨਾਂ ਨੇ ਪੰਜਾਬ ਦਾ ਬੇੜਾਕਰ ਕੀਤਾ ਪੰਜਾਬ ਨੂੰ ਇਤੋਂ ਤੱਕ ਲਿਆਂਦਾ ਪੰਜਾਬ ਦਾ ਸਤਿਆਦਾਸ ਕੀਤਾ ਇਹ ਇਹਨਾਂ ਲੀਡਰਾਂ ਨੇ ਜਿਨ੍ਹਾਂ ਦੀ ਗੱਲ ਕਰਦੇ ਸੀਗੇ ਐਮਐਲਏ ਸਾਹਿਬ ਇਹਨਾਂ ਲੀਡਰਾਂ ਦੀ ਬਦੌਲਤ ਹੀ ਅੱਜ ਪੰਜਾਬ ਜਿਹੜਾ ਕਿੱਥੇ ਸੀਗਾ ਪਹਿਲੇ ਦੂਜੇ ਨੰਬਰ ਤੋਂ ਹੁੰਦਾ ਸੀ ਇੰਡੀਆ ਦੇ ਅੱਜ ਕਿੱਥੇ ਦਾ ਕਿੱਥੇ ਪਹੁੰਚ ਗਿਆ ਪੰਜਾਬ ਨੂੰ ਪੰਜਾਬ ਦਾ ਸੱਤਿਆਦਾਸ ਕਰਦੇ ਪੰਜਾਬ ਦੀ ਕਾਂਗਰਸ ਨੇ ਅਕਾਲੀ ਦਲ ਨੇ ਬਹੁਤ ਹੀ ਵੱਡਾ ਨੁਕਸਾਨ ਕੀਤਾ ਪੰਜਾਬ ਦਾ ਆਪਾਂ ਇਹਨਾਂ ਪਾਰਟੀਆਂ ਨੂੰ ਇਸ ਲੈਕਚਰ ਦੇ ਵਿੱਚ ਇਹੋ ਜਿਹਾ ਸਬਕ ਸਿਕੋਣ ਕਿ ਜਾਤ ਕਰ ਜੋ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਕਿ ਅਸੀਂ ਜਦੋਂ ਇਲੈਕਸ਼ਨ ਲੜਦੇ ਸੀਗੇ ਅਸੀਂ ਜਦੋਂ 22 ਦੀ ਇਲੈਕਸ਼ਨ ਚ ਆਏ ਸੀਗੇ ਤੇ 22 ਦੀ ਇਲੈਕਸ਼ਨ ਦੇ ਚ ਅਸੀਂ ਕੀ ਕਿਹਾ ਸੀਗਾ ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਡੇ ਬਿੱਲ ਜਿਹੜੇ ਕਿਉਂਕਿ ਉਸ ਸਮੇਂ ਸੁਖਵੀਰ ਬਾਦਲ ਨੇ ਜਿਹੜੇ ਪ੍ਰਾਈਵੇਟ ਫੋਨ ਪਲਾਨ ਸੀਗੇ ਉਹਨਾਂ ਨਾਲ ਐਗਰੀਮੈਂਟ ਕੀਤਾ ਹੋਇਆ ਸੀਗਾ ਤੇ ਬਹੁਤ ਜ਼ਿਆਦਾ ਬਿੱਲ ਲੋਕਾਂ ਦੇ ਆਉਂਦੇ ਸੀਗੇ ਅਸੀਂ ਲੋਕਾਂ ਨੂੰ ਵਾਅਦਾ ਕਰਕੇ ਗਏ ਸੀਗੇ ਕਿ ਤੁਹਾਡੇ ਬਿੱਲ ਜਿਹੜੇ ਉਹ ਜਿਹੜੇ ਅਸੀਂ ਮਾਫ਼ ਕਰਾਂਗੇ 700 ਜੂਨ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਮਾਨ ਸਾਹਿਬ ਨੇ 700 ਜੂਟ ਬਿਜਲੀ ਦਾ ਬਿੱਲ ਜਿਹੜਾ ਉਹ ਮਾਫ਼ ਕੀਤਾ ਅੱਜ 95% ਪੰਜਾਬੀਆਂ ਦਾ ਬਿੱਲ ਜਿਹੜਾ ਜ਼ੀਰੋ ਆ ਗਿਆ ਅਸੀਂ ਦੂਜਾ ਕਿਹਾ ਸੀਗਾ ਕਿ ਆਪ ਗਰੀਬ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਜਿਹੜਾ ਮਹੱਲਾ ਕਲੀਨਿਕ ਜਿੱਦੂ ਦਿੱਲੀ ਦੇ ਵਿੱਚ ਜਿਹੜਾ ਤਜਰਬਾ ਹੋਇਆ ਸੀਗਾ 2 ਸਾਲ ਦੇ ਵਿੱਚ 865 ਮਹੱਲਾ ਕਲੀਨਿਕ ਦੇ ਰਿਹਾ ਉਹ ਮਾਨ ਸਾਹਿਬ ਨੇ ਵੜਾਇਆ ਅਸੀਂ ਤੀਜਾ ਕਿਹਾ ਸੀਗਾ ਕਿ ਅਸੀਂ ਜਿਹੜਾ ਐਜੂਕੇਸ਼ਨ ਆਪ ਲੋਕਾਂ ਦੇ ਬੱਚਿਆਂ ਨੂੰ ਦੇਣ ਵਾਸਤੇ ਵਧੀਆ ਟੌਪ ਦੇ ਸਕੂਲ ਬਣਾਵਾਂਗੇ ਸਕੂਲ ਆਫ ਐਮਿਨੈਂਸ ਜਿਹੜੇ 120 ਸਕੂਲ ਪੰਜਾਬ ਦੇ ਤਮਾਨ ਸਾਹਿਬ ਨੇ ਬਣਾਏ ਅਸੀਂ ਚੌਥਾ ਕਿਆ ਸੀਗਾ ਕਿ ਅਸੀਂ ਬੇਰੁਜ਼ਗਾਰੀ ਨੂੰ ਠੱਲ ਪਾਉਣ ਲਈ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਦਾਂਗੇ 2 ਸਾਲ ਦੇ ਵਿੱਚ 43000 ਬੰਦੇ ਨੂੰ ਪੱਕੀ ਨੌਕਰੀ ਮਾਨ ਸਾਹਿਬ ਨੇ ਦਿੱਤੀ ਅਸੀਂ ਪੰਜਵਾਂ ਕਿਆ ਸੀਗਾ ਕਿ ਜਿਹੜੇ ਟੈਂਕੀਆਂ ਦੇ ਸਾਡੇ ਕੱਚੇ ਮੁਲਾਜ਼ਮ ਚੜੇ ਇਹਨਾਂ ਦਾ ਮਸਲਾ ਹੱਲ ਕਰਾਂਗੇ 15000 ਟੀਚਰ ਤੇ ਭਵਾਈ ਜਿਹੜੇ ਸੀਗੇ ਉਹਨਾਂ ਨੂੰ ਪੱਕਾ ਕੀਤਾ ਗਿਆ ਬਹੁਤ ਸਾਰੇ ਕੰਮ ਕੀਤੇ ਗਏ ਦੂਜੇ ਪਾਸੇ ਕਾਂਗਰਸ ਨੇ ਜੋ ਹੱਥ ਕੀਤੀ ਪੰਜਾਬ ਦੀ ਉਹ ਤੁਹਾਡੇ ਸਾਹਮਣੇ ਆਕਾਲੀ ਦਲ ਆਕਾਲੀ ਦਲ ਦੇ ਵਿਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਪੰਜਾਬ ਦਾ ਵੀ ਬੇੜਾ ਗਲ ਕਰਤਾ ਆਕਾਲੀ ਦਲ ਦਾ ਬੇੜਾ ਗਲ ਕਰਤਾ ਜਿਹੜੇ ਉਹਨਾਂ ਦੇ ਵੀਰ ਬਾਦ ਉਹਨਾਂ ਨੇ ਪੁੱਛੋ ਕਿ ਅਮਰਸਾ ਨੂੰ ਲੋੜ ਕੀ ਹੈ ਅਮਰਸਾ ਨੂੰ ਲੋੜ ਸੀ ਕਿ ਡਰਸੀ ਦੀ ਅਮਰਸਾ ਨੂੰ ਲੋੜ ਸੀ ਇੱਥੇ ਇੱਕ ਚੰਗਾ ਟਰੇਡ ਜਿਹੜਾ ਉਹਨੂੰ ਡ੍ਰੌਪ ਕਰਨਾ ਸੀਗਾ ਅਮਰ ਸਾਹਿਬ ਦੇ ਵਿੱਚ ਡਾਕਟਰ ਮਨਮੋਹ ਸਿੰਘ ਦੇ ਬੰਦੋਗਨ ਅਮਰ ਸਰਦ ਡਾਕਟਰ ਨਰਵੋਲ ਸਿੰਘ ਜੀ ਜਿਹੜੋ ਦੇ ਪ੍ਰਧਾਨ ਮੰਤਰੀ ਸੀਗੇ ਉਹਨਾਂ ਨੇ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਸਾਨੂੰ ਦਿੱਤੀ ਇੱਕ ਉਹਨਾਂ ਨੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ ਉਦੋਂ ਸਦਾ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ Chief Minister ਸੀਗੇ ਦੋਵੇਂ ਤੀਜਾ ਬਠਿੰਡੇ ਲੈ ਗਏ ਸਾਨੂੰ ਇਹਨਾਂ ਚਿੱਤੇ ਦੀ ਲੋੜ ਸੀਗੀ ਪਰ ਇਹਨਾਂ ਨੂੰ ਪੁੱਛੋ ਤੇਰੇ ਟਾਇਲ ਮੰਤਰੀ ਸਾਡੇ ਕੋਲ ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪ੍ਰਧਾਨ ਦੇ ਰਾਜ ਅਕਾਲੀ ਦਲ ਦਾ ਪ੍ਰਧਾਨ ਹੈ ਜਦੋਂ ਇਹ ਡਸਟੀ ਦਾ ਮਨਿਸਟਰ ਸੀਗਾ ਕਿੰਦਰ ਵਿੱਚ ਇੰਡਸਟਰੀ ਦਾ ਵਿਸੇਸ ਰਾ ਸਰਬੀਰ ਬਾਦਲ ਇਹ ਤੁਹ ਪੁੱਛੋ ਕੋ ਇੰਡਸਟਰੀ ਲੈ ਕੇ ਆ ਉਹਦੇ ਪੰਜਾਬ ਜਾ ਮਸਦਰ ਵਿੱਚ ਕੋ ਜੂਠ ਲੈਂਦਾ ਇੱਕ ਵੀ ਉਹਦੀ ਵਾਈਫ ਪਤਨੀ ਜਿਹੜੀ ਲਗਾਤਾਰ ਹੱਸ ਫਿਰਤ ਫੂਟ ਮਸਲ ਸੀਖ ਦੀ ਬਣਤੀ ਰਹੀ ਹੈ ਕੋਈ ਇੱਕ ਵੀ ਜੂਠ ਪੂਰੇ ਪੰਜਾਬ ਜਾ ਮਸਦਰ ਵਿੱਚ ਲੱਗਾ ਇਹ ਦੱਸਣਾ ਜਿਹੜਾ ਕੀਤਾ ਕੀ ਹੈ ਕਾਲੀ ਦਲ ਨੇ ਜਿੰਨਾ ਨੁਕਸਾਨ ਕੀਤਾ ਪੰਜਾਬ ਦਾ ਉਹ ਕਿਹੇ ਪਾਰਟੀ ਨੇ ਨੁਕਸਾਨ ਨਹੀਂ ਕੀਤਾ ਕਾਲੀ ਦਲ ਨੇ ਆਪਣੀਆਂ ਵੋਟਾਂ ਦੀ ਕੀ ਕੋਸਤ ਨੂੰ ਦੱਸ ਕਿ ਕਿੰਨਾ ਕੋਈ ਨੁਕਸਾਨ ਕਰਤਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਮੌਕਾ ਆ ਇਹ ਜਿਹੜੇ ਪਾਲ ਮੰਤਰੀ ਇੱਥੇ ਤੁਦੇ ਫਿਰਦੇ ਜਿੰਨਾ ਲੋਕਾਂ ਨੇ ਆਪ ਕੰਪਨੀ ਬਾਗ ਇਟ੍ਰੇਪਾਲ ਦੇ ਉੱਤੇ ਜਿਹੜਾ ਕੰਮ ਕੀਤਾ ਉਹ ਵੀ ਛਡਾਣਾ ਇਹਨਾਂ ਲੋਕਾਂ ਨੇ ਜਿੰਨਾ ਕੰਦ ਪਾਇਆ ਇੱਥੇ ਔਰ ਕਹਿੰਦੇ ਜੇਸੀ ਵਿਕਾਸ ਬੁੱਸਿਆ ਕਾਦਾ ਵਿਕਾਸ ਹੈ ਜੀ ਦੱਸੋ ਸਾਨੂੰ ਵਿਕਾਸ ਕਿੱਲਾ ਦਾ ਸਾਨੂੰ ਦੱਸੋ ਕਿਹੜੀ ਇੰਡਸਟਰੀ ਲੱਗੀ ਸਾਨੂੰ ਦੱਸੋ ਕਿਹੜੀ ਜੁਦੇਸਤੀ ਬਣੀ ਸਾਨੂੰ ਦੱਸੋ ਕਿਹੜਾ ਹਸਪੀਟਲ ਬਣਿਆ ਪੰਜਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਸਾਧੂ ਸਾਹਿਬ ਦੇ ਅਸੀਂ ਤਾਂ 2 ਸਾਲ ਦਾ ਤੁਹਾਨੂੰ ਸਾਫ ਦੇਵੇ 2 ਸਾਲ ਦੇ ਵਿੱਚ ਉਹਨਾਂ ਲਈ ਦੀ ਸਾਹਿਬ ਉੱਥੇ ਸੀਗੇ ਇਹ ਨਾਲੇ ਤੁਸੀਂ ਸਾਰੇ ਸੀਗੇ ਮੈਂ 2 ਸਾਲ ਦਾ ਆਪਣਾ ਸਾਫਤਾ ਦਿੱਤਾ ਮੈਂ ਕਿਹਾ 2 ਸਾਲ ਦੇ ਚਾ ਕੰਮ ਕੀਤਾ ਇਹ ਨਾਲੇ ਵਾਲਿਆਂ ਨੂੰ ਕਿਹਾ ਕਿ ਜੇ ਮੈਂ ਕੰਮ ਕੀਤਾ ਵੋਟ ਪਾਓ ਨਹੀਂ ਕੀਤਾ ਤਾਂ ਨਾ ਪਾਓ ਇਹਨਾਂ ਕੋਲ ਇਹਨਾਂ ਕੋਲ ਸਾਫਤਾ ਲਾਓ 2 ਸਾਲ ਦੇ ਵਿੱਚ ਤੈਲ ਤੋਂ ਬਿਨਾਂ ਜੇ ਕੁਝ ਕਰ ਦੇਨ ਕਿ ਤੇਲਾ ਲਾਉਣ ਤੋਂ ਬਿਨਾਂ ਇਹਨਾਂ ਕੁਝ ਕੀਤਾ ਹੋਵੇ ਕੋਈ ਇੰਡਸਟਰੀ ਲਾਈ ਹੋਵੇ ਕੋਈ ਕਾਰਜ ਬਣਾਇਆ ਹੋਵੇ ਕੁਝ ਕੀਤਾ ਹੋਵੇ ਇਹ ਤੇ ਵੋਟ ਦੇ ਹੱਕਦਾਰ ਨੇ ਕਾਦੀ ਵੋਟ ਪਾਈਏ ਕਾਦੀ ਵੋਟ ਪਾਈਏ ਇਹਨਾਂ ਨੂੰ ਜੇ ਸਹੀ ਹੁੰਦੇ ਜਿੰਦਾ ਆਜੀ ਜੀ ਸਾਹਿਬ ਕਹਿ ਰਹੇ ਸੀਗੇ ਮੇਰੇ ਪਿਤਾ ਜੀ ਕਾਲੀ ਸੀਗੇ ਇੱਕ ਜਮਾਨਾ ਸੀਗਾ ਕਾਲੀ ਦਾ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ ਜਦੋਂ ਬਾਦਲ ਬਾਦਲ ਕੋ ਆ ਗਈ ਬਾਦਲ ਬਦਵਾਰ ਨੇ ਇਸ ਪਾਰਟੀ ਦਾ ਸਤਿਆਨਾਸ਼ ਕਰਕੇ ਰੱਖਤਾ ਅੱਜ ਕਿੱਥੇ ਮਲੂਕੇ ਹੋਣੀ ਧੀਨ ਸੋੜੀ بڑے بڑے ਬੰਦੇ ਪਾਰਟੀ ਛੱਡ ਕੇ ਚੱਲ ਗਏ ਕਿਉਂ ਛੱਡ ਗਏ ਕਿਉਂਕਿ ਇੱਕ ਭਲਵਾ ਹੈ ਇਹਨਾਂ ਨੇ ਬੇੜਾ ਗਲ ਕੀਤਾ ਮਜੀਠੀਆ ਐਂਡ ਕੰਪਨੀ ਜਿੱਦੇ ਜਿੱਦੇ ਦੇ ਸਾਲੇ ਨੇ ਪੰਜਾਬ ਦਾ ਸੱਤਿਆਨਾਸ਼ ਪੁੱਟ ਕੇ ਰਸਤਾ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਕਿ ਆਪਾਂ ਇਸ ਦਾ ਕੱਲ ਹੀ ਨਾਲ ਦਾ ਕਾਂਗਰਸ ਦਾ ਭਾਜਪੀ ਦਾ ਕੋਈ ਵੀ ਨੌਕਰ ਜਿਹੜਾ ਉਹ ਲੋਕ ਸਭਾ ਚ ਦੀ ਜਾਨ ਦੇਣਾ ਕਿਉਂਕਿ ਇਹਨਾਂ ਨੇ ਕੋਈ ਕੋਈ ਜਿਹੜਾ ਅੰਬਸਰ ਸਾਹਿਬ ਦੀ ਕੋਈ ਵਿਕਾਸ ਨਹੀਂ ਕੀਤਾ ਸਰ ਅੰਬਸਰ ਦੇ ਟੈਲਾ ਲਾਉੜੀਆਂ ਇਹ ਜੂਦੀ ਦੀ ਸੀਗੇ ਜਿਹੜੇ ਐਮਪੀ ਬਣਦੇ ਸਰ ਉਹਨਾਂ ਨੇ ਆਪਣਾ ਇੱਕ ਵੀਡੀਓ ਹੁੰਦਾ ਕਿ ਲੋਕ ਸਭਾ ਤੋਂ ਸੈਂਟਰ ਦੀ ਸਰਕਾਰ ਤੋਂ ਕੀ ਕੁਝ ਲਾ ਕੇ ਹੁਣ ਆਪਣੇ ਸ਼ਹਿਰ ਦੀ ਸਾਦੂ ਦੱਸਣ ਕੀ ਲੈ ਕੇ ਆਏ ਅੱਜ ਤੱਕ ਸਾਦੂ ਇੱਕ ਚੀਜ਼ ਪਸਾ ਦੇ ਦੇ ਕਿ ਅਸੀਂ ਆ ਲੈ ਕੇ ਆਏ ਜੀ ਆ ਕੀਤਾ ਹੈ ਫਿਰ ਤੇ ਵੋਟ ਦੇ ਹੱਕਦਾਰ ਹੈ ਤੇ ਜੇ ਟੈਲਾ ਇਹਨਾਂ ਨੇ ਲਾਉੜੀਆਂ ਟੈਲਾ ਕੌਂਸਲਰ ਦੇ ਲਾਉੜੀਆਂ ਟੈਲਾ ਪਿੰਡਾਂ ਦੇ ਸਰਪੰਚਾਂ ਦੇ ਲਾਉੜੀਆਂ ਤੇ ਫੇਰ ਹਲਕੀ ਰਾਜੀ ਫੇਰ ਤੇ ਪਿੰਡਾਂ ਦੇ ਸਰਪੰਚ ਬਣਦੇ ਜਾ ਕੇ ਕੌਂਸਲ ਦੇ ਇਲੈਕਸ਼ਨ ਲੜ ਜਿਹੜੇ ਇਹਨਾਂ ਨੇ ਕੰਮ ਕੀਤੇ ਆ ਹਰ ਵੱਡੇ ਕੰਮ ਅਮਰਸਰ ਸ਼ਹਿਰ ਜਿਹੜਾ ਇਹਨੂੰ ਤਰੱਕੀ ਵਾਸਤੇ ਵੱਡੇ ਵੱਡੇ ਕੰਮ ਚਾਹੀਦੇ ਵੱਡੇ ਤੇ ਚੰਗੇ ਜ਼ਮਾਨੇ ਦੇ ਚਾਹੀਦੇ ਆ ਤੋਂ ਮੈਂ ਕਹਾ ਦਾ ਬਹੁਤ ਧੰਨਵਾਦੀ ਆ ਆਜੀਤ ਸਿੰਘ ਸਾਹਿਬ ਦਾ ਜਿੰਦਾ ਇਹਨਾਂ ਨੇ ਕਿਹਾ ਕਿ ਨੌਰਥ ਜਿਹੜਾ ਸਾਡੇ ਲਈ ਸਾਡੀ ਕਿੰਨੇ ਮੈਲੋ ਜਿੰਦਾ ਪੱਕ ਦਾ ਸਵਾਲ ਹੈ ਉਤਰੀ ਹਲਕੇ ਤੋਂ ਨੰਬਰ 1 ਤੇ ਲੈ ਕੇ ਆਉਣਾ ਸਾਡੀ ਜਿੰਦ ਹੈ ਭਾਵੇਂ ਜੋ ਮਰਜ਼ੀ ਹੋਵੇ ਆਜੀਤ ਸਿੰਘ ਸਾਹਿਬ ਦੇ ਪਿਆ ਅਜੀ ਸਾਬ ਨੇ ਉਧਰ ਨਹੀਂ ਕਿਹਾ ਸੀਗਾ ਕਿ ਅਸੀਂ ਲੈ ਕੇ ਆਉਣਾ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਪੈਲਾਂ ਲਾਇਆ ਜੀ ਫਲਾਣੀਆਂ ਲਾਇਆ ਠੀਕੀਆਂ ਲਾਇਆ ਸਾਰਾ ਲੈਖਾ ਜੋਖਾ ਇੱਥੇ ਹੋ ਜਾਊਗਾ ਇੱਥੇ ਲੈਖਾ ਜੋਖਾ ਕਰ ਦਗੇਗੇ ਇਸ ਹਲਕੇ ਦੇ ਵਿੱਚ ਹੀ ਔਰ ਮੇਨੂੰ ਮਾਨ ਹੈ ਕਿ ਮੇਰੇ ਹਲਕੇ ਦੇ ਐਮਐਲਏ ਸਾਹਿਬ ਦਾ ਲੋਕ ਕਿੰਨਾ ਪਿਆਰ ਕਰਦੇ ਆ ਕਿੰਨਾ ਸਤਿਕਾਰ ਕਰਦੇ ਆ ਸਾਡੀ ਸਾਰੀ ਟੀਮ ਇਹਨਾਂ ਦੀ ਟੀਮ ਇਹਦੀ ਵਧੀਆ ਹੈ ਇਸ ਹਲਕੇ ਦੇ ਵਿੱਚ ਸਾਨੂੰ ਇਹਨਾਂ ਦੀ ਕੋਈ ਪਵਾ ਨਹੀਂ ਸੋ ਸਭ ਨੇ ਤਗੜੇ ਹੋ ਕੇ ਕੰਮ ਕਰਨਾ ਸਭ ਨੇ ਤਗੜੇ ਹੋ ਕੇ ਅਗਲੇ 1 ਮਹੀਨਾ ਰਹਿ ਗਿਆ ਇੱਕ ਮਹੀਨਾ ਪੂਰਾ ਲਾ ਕੇ ਆਪਾਂ ਆਪਣੀ ਚੋਣ ਜਿੱਤ ਲਈਆਂ ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕਰ ਲਈ ਹੈ ਸਾਡੇ ਕੋਲ 2 ਸਾਲ ਦੇ ਕੰਮ ਨੇ ਇਹ ਬੰਦੇ ਆਪਣੇ ਕੰਮ ਕਰੋ ਅਸੀਂ ਦੱਸਾਂਗੇ ਕਿ 25 ਸਾਲ ਰਾਜ ਕਰਕੇ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ ਪੰਜਾਬ ਕਿੱਥੇ ਸੀ ਹੱਥ ਕਿੱਥੇ ਪਹੁੰਚ ਗਿਆ ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹੈ ਕਿ ਤੁਸੀਂ ਬਹੁਤ ਵਧੀਆ ਸਿੱਧੇ ਸਿੱਧੇ ਮੀਟਿੰਗ ਕੀਤੀ ਪਹਿਲੀ ਮੀਟਿੰਗ ਹੀ ਬਹੁਤ ਪ੍ਰਭਾਵਸ਼ਾਲੀ ਵਧੀਆ ਮੀਟਿੰਗ ਹੈ ਅਪਾ ਦੇ 10 ਮੀਟ ਦਾ ਕਰਦੀਆ ਇਹ 7 ਤਰੀਕ ਨੂੰ ਤੁਹਾਡੇ ਹਲਕੇ ਦੀ ਬਾਦੀ ਹੈ ਇਦਾਂ ਹੀ ਅਪਾ ਆਪਣੀ ਕੈਂਪੇਨ ਜਿਹੜੀ ਹੈ